ਉਹ ਰਸਤਾ ਕਿਹਨੇ ਬਤਾਇਆ, ਕਿਹਨੇ ਦੱਸਿਆ? ਕੇਵਲ ਤੇ ਕੇਵਲ ਜਿਹੜਾ ਹੈ ਉਹ ਰਸਤਾ ਗੁਰੂ ਕੋਲ ਆ। ਗੁਰੂ ਸ਼ਬਦ ਆਇਆ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਉਹ ਰਸਤਾ ਕੇਵਲ ਤੇ ਕੇਵਲ ਗੁਰੂ ਕੋਲ ਆ। ਕਿਸੇ ਨੇ ਕਿਸੇ ਨੂੰ ਗੁਰੂ ਬਣਾਇਆ, ਕਿਸੇ ਨੇ ਕਿਸੇ ਨੂੰ ਗੁਰੂ ਬਣਾਇਆ। ਕੇਵਲ ਤੇ ਕੇਵਲ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਆ, ਸ਼ਬਦ ਗੁਰੂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਨਾ ਗੁਰੂ ਆਪ ਮੁਕਤ ਹੋਏ, ਨਾ ਇਹਨਾਂ ਦਾ ਉਧਾਰ ਹੋਇਆ, ਨਾ ਇਹਨਾਂ ਦੇ ਮੰਨਣ ਵਾਲਿਆਂ ਦਾ ਹੋਣਾ। ਕੇਵਲ ਤੇ ਕੇਵਲ ਪੂਰੇ ਗੁਰਾਂ ਦਾ ਉਧਾਰ ਹੋਇਆ ਹੈ ਤੇ ਪੂਰੇ ਗੁਰਾਂ ਦੀ ਸੰਗਤ ਕਰਨ ਵਾਲੇ ਹੀ ਉਹਨਾਂ ਦੀ ਕਲਿਆਣ, ਮੁਕਤੀ ਤੇ ਭਵਜਲ ਸੰਸਾਰ ਤੋਂ ਉਹ ਪਾਰ ਹੋਣਗੇ। ਵੱਖਰੇ ਵੱਖਰੇ ਧਰਮਾਂ, ਵੱਖਰੇ ਵੱਖਰੇ ਧਰਮਾਂ ਦੇ ਗ੍ਰੰਥ ਨੇ, ਸਭ ਸਤਿਕਾਰਯੋਗ ਆਪੋ ਆਪਣੇ ਥਾਂ। ਪਰ ਜਿਹੜਾ ਰਸਤਾ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿੰਦੇ ਆ, ਸਤਿਗੁਰੂ ਸੱਚਾ ਪਾਤਸ਼ਾਹ ਗੁਰਮੁਖ ਗਾਡੀ ਰਾਹੁ ਚਲਾਇਆ। ਇਹ ਗਾਡੀ ਰਾਹ, ਗਾਡੀ ਰਾਹ ਕੀ ਆ? ਭੂਲੇ ਮਾਰਗ ਜਿਨਹਿ ਬਤਾਇਆ, ਇਹ ਸ਼ਬਦ ਆਇਆ ਹੈ। ਉਹ ਰਸਤਾ ਕੀ ਆ? ਰਸਤੇ ਸਾਧ ਸੰਗਤ ਜੀ, ਇੱਕ ਪੈਦਲ ਰਸਤਾ ਹੈ, ਆਪਾਂ ਵੀ ਚੱਲ ਕੇ ਆਏ ਹਾਂ। ਇੱਕ ਰਸਤਾ ਹੈ ਸਮੁੰਦਰ ਦਾ, ਸਮੁੰਦਰ ਰਾਹੀਂ ਆਪਾਂ ਸਫ਼ਰ ਕਰਦੇ ਹਾਂ ਬੇੜੀਆਂ 'ਚ, ਹੋਰ ਦੇਸ਼ਾਂ ਵਿਦੇਸ਼ਾਂ 'ਚ ਸ਼ਿਪ ਰਾਹੀਂ ਆ, ਬੰਬੇ ਜਿੰਨੇ ਬੇੜੀਆਂ ਚੱਲਦੀਆਂ ਨੇ। ਸੋ ਉਹ ਸਮੁੰਦਰ ਰਾਹੀਂ ਇੱਕ ਕੰਢੇ ਤੋਂ ਦੂਜੇ ਕੰਢੇ ਪਾਰ ਲਾਉਂਦੇ ਨੇ। ਪਹਿਲਾਂ ਬੇੜੀਆਂ ਹੁੰਦੀਆਂ ਸੀ, ਵੱਡੇ ਵੱਡੇ ਸ਼ਿਪ ਨੇ, ਜਹਾਜ਼ ਹੈ ਹੁਣ, ਉਹ ਸਮੁੰਦਰ ਰਾਹੀਂ ਪਾਰ ਕਰਦੇ ਹਾਂ। ਮਾਲ ਇੱਧਰ ਦਾ ਇੱਧਰ ਆਉਂਦਾ, ਸਮਾਨ ਇੱਧਰ ਤੋਂ ਇੱਧਰ ਜਿਹੜਾ ਹੈ ਵਪਾਰ ਹੁੰਦਾ ਹੈ। ਇੱਕ ਉਹ ਰਸਤਾ ਹੈ। ਇੱਕ ਹੋ ਗਿਆ ਪੈਦਲ ਆਪਾਂ ਚੱਲ ਕੇ ਆਏ ਹਾਂ, ਇਹ ਰੋਡ ਹੋ ਗਿਆ, ਗਲੀ ਹੋ ਗਈ, ਇਹ ਰਸਤਾ ਪੈਦਲ ਹੋ ਗਿਆ, ਆਪਾਂ ਚੱਲਦੇ ਹਾਂ, ਜਿੰਨਾ ਮਰਜ਼ੀ ਸਫ਼ਰ ਕਰ ਲਈਏ। ਇੱਕ ਰਸਤਾ ਹੈ ਸਮੁੰਦਰ ਦਾ, ਇੱਕ ਰਸਤਾ ਹੈ ਆਕਾਸ਼ ਦਾ। ਆਕਾਸ਼ 'ਚ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਦੇਸ਼ਾਂ ਵਿਦੇਸ਼ਾਂ 'ਚ ਪਹੁੰਚ ਜਾਂਦੇ ਹਾਂ। 2-4 ਘੰਟਿਆਂ 'ਚ ਵੇਖਿਆ ਆਪਾਂ ਕਿੱਥੇ ਕਿੱਥੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੱਕ, ਕਿੱਥੇ ਕਿੱਥੇ ਤੱਕ ਜਿਹੜੇ ਹੈ ਪਹੁੰਚ ਜਾਂਦੇ ਆ, ਜਹਾਜ਼ 'ਤੇ ਚੜ੍ਹਦੇ ਆ। ਇਹ ਤਿੰਨ ਰਸਤੇ ਆ, ਤਿੰਨ ਰਸਤੇ ਜਿਹੜੇ ਆਪਾਂ ਨੂੰ ਮਾਰਗ ਹੈ ਤੇ ਰਸਤਾ ਹੈ, ਇਹ ਕੇਵਲ ਤੇ ਕੇਵਲ ਦੁਨਿਆਵੀ ਜਿਹੜਾ ਹੈ ਰਸਤਾ ਹੈ। ਇਹ ਰਸਤੇ ਸਾਨੂੰ ਦੁਨਿਆਵੀ ਕੰਮਕਾਰ ਵਿਹਾਰ ਨੇ, ਸਾਡੇ ਜੋ ਕਾਰਜ ਨੇ ਉੱਥੋਂ ਤੱਕ ਪਹੁੰਚਾਉਂਦੇ ਨੇ। ਸਾਡਾ ਬਿਜ਼ਨਸ ਆ, ਕੋਈ ਕੰਮ ਆ, ਉਹ ਆਪਾਂ ਤਿੰਨਾਂ ਰਸਤਿਆਂ 'ਤੇ ਚੱਲਦੇ ਹਾਂ। ਇਹ ਤਿੰਨ ਰਸਤੇ ਸੰਸਾਰ ਤੱਕ ਪਹੁੰਚਾਉਂਦੇ ਨੇ। ਯਾਦ ਰੱਖਣਾ, ਇੱਕ ਚੌਥਾ ਰਸਤਾ ਹੈ, ਉਹ ਰਸਤਾ ਕਿਸੇ ਨੂੰ ਪਤਾ ਨਹੀਂ, ਉਹ ਰਸਤਾ ਬਹੁਤ ਘੱਟ ਆ, ਉਹ ਰਸਤੇ 'ਤੇ ਕੋਈ ਕੋਈ ਚੱਲਦਾ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਉਹ ਰਸਤਾ ਹੈ, ਉਹ ਵੱਡਿਆਂ ਭਾਗਾਂ ਵਾਲੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਉਹ ਧਰਮ ਦੀ ਪੌੜੀ, ਧਰਮ ਦਾ ਰਸਤਾ, ਉਹ ਮਾਰਗ ਤੇ, ਉਹ ਮੱਗ ਤੇ ਕੋਈ ਵਿਰਲਾ ਵਿਰਲਾ ਚੱਲਦਾ ਹੈ, ਕੋਈ ਵਿਰਲਾ ਵਿਰਲਾ ਪਹੁੰਚਦਾ ਹੈ, ਚੱਲਦੇ ਸਾਰੇ। ਇਹ ਸਾਧਨ ਹੈ। ਨਿਤਨੇਮ ਕੀਤਾ, ਬਾਣੀ ਪੜ੍ਹੀ, ਸੰਗਤ ਕੀਤੀ, ਗੁਰੂ ਘਰ ਆ ਕੇ ਕਿਸੇ ਨੇ ਬਰਤਨ ਮਾਂਜੇ, ਕਿਸੇ ਨੇ ਜੋੜੇ ਝਾੜੇ, ਕਿਸੇ ਨੇ ਝਾੜੂ ਦੀ ਸੇਵਾ ਕੀਤੀ। ਇਹ ਜਿਹੜੇ ਇਹ ਰਸਤੇ ਆ, ਮੱਗ ਆ, ਇਹ ਜਿਹੜੇ ਨੇ ਸਾਧਨ ਨੇ, ਪਰ ਮੰਜ਼ਿਲ ਜਿਹੜੀ ਆ, ਮੰਜ਼ਿਲ ਉਹ ਆ ਜਿਹੜੀ ਭਗਤ ਸਾਹਿਬਾਨ ਕਹਿੰਦੇ ਨੇ, ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ। ਜਿਹੜੇ ਕਹਿ ਰਹੇ ਨੇ ਰਾਮ ਕਬੀਰਾ, ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਉਹ ਸਿੰਘਾਸਨ ਹੈ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਉਹ ਮਾਰਗ ਹੈ, ਉਹ ਜਿਹੜਾ ਹੈ ਰਸਤਾ ਹੈ, ਉੱਥੇ ਚੱਲ ਕੇ ਮੰਜ਼ਿਲ ਜਿਹੜੀ ਹੈ ਉਹ ਹੈ ਸੰਤ ਕਾ ਮਾਰਗ ਧਰਮ ਕੀ ਪੌੜੀ। ਉਹ ਮੰਜ਼ਿਲ ਕਿਹੜੀ ਹੈ? ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਉਹ ਮੰਜ਼ਿਲ ਕਿਹੜੀ ਹੈ? ਜੋ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਜਦੋਂ ਤੇਰੀ ਸ਼ਰਨ ਦੇ ਵਿੱਚ ਆਏ, ਉਹ ਜਿਹੜਾ ਹੈ ਰਸਤਾ ਕਦੋਂ ਮਿਲੇਗਾ? ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਧਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ, ਮਤ ਏਕ ਨਾ ਮਾਨਿਓ। ਹੈਗੇ ਨੇ ਸਾਰੇ ਸਤਿਕਾਰਯੋਗ ਆ, ਜਿੰਨੇ ਮਰਜ਼ੀ ਧਰਮ ਆ, ਗ੍ਰੰਥ ਆ, ਪਰ ਸਾਧ ਸੰਗਤ ਜੀ ਜਿਹੜਾ ਹੈ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਧਰੇ ਨਹੀਂ ਆਨਿਓ। ਪਰ ਕੀ ਆ, ਕੇਵਲ ਤੇ ਕੇਵਲ ਅਸੀਂ ਜਿਹੜਾ ਹੈ ਉਹ ਮੰਨਿਆ ਇਸ਼ਟ ਗੁਰੂ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ, ਸ਼ਬਦ ਗੁਰੂ। ਦੇਹਾਂ ਦਾ ਸਤਿਕਾਰ ਹੈ, ਰਾਗੀ, ਪਾਠੀ, ਢਾਡੀ, ਗ੍ਰੰਥੀ, ਪ੍ਰਚਾਰਕ, ਸੇਵਾਦਾਰ, ਸਾਧੂ ਸੰਤ, ਮਹਾਂਪੁਰਸ਼, ਕੀਰਤਨੀਏ, ਰੱਬ ਦੇ ਪਿਆਰੇ, ਸਤਿਕਾਰ ਹੈ, ਮਾਣ ਹੈ, ਕਰਨਾ ਚਾਹੀਦਾ ਹੈ। ਪਰ ਸਾਡੇ ਕੇਵਲ ਤੇ ਕੇਵਲ ਗੁਰੂ, ਉਹ ਸ਼ਬਦ ਗੁਰੂ ਨੇ, ਇਸ਼ਟ ਨੇ, ਗੁਰੂ ਗ੍ਰੰਥ ਸਾਹਿਬ ਨੇ। ਸੋ ਸਮੇਂ ਅਨੁਸਾਰ ਅੱਖਰੀ ਅਰਥ ਕਰਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਜਿਵੇਂ ਕਹਿੰਦੇ ਨੇ, ਸਤਿਗੁਰੂ ਸੱਚਾ ਪਾਤਸ਼ਾਹ ਗੁਰਮੁਖ ਗਾਡੀ ਰਾਹ ਚਲਾਇਆ। ਗਾਡੀ ਰਾਹ ਮੈਂ ਵਿਚਾਰ ਕਰ ਰਿਹਾ, ਕਿਹੜਾ ਗਾਡੀ ਰਾਹ? ਸਾਧ ਸੰਗਤ ਜੀ, ਜਿਨ੍ਹਾਂ ਨੇ ਖੇਤੀਬਾੜੀ ਕੀਤੀ ਹੈ ਉਹਨਾਂ ਨੂੰ ਪਤਾ, ਜਿਨ੍ਹਾਂ ਦਾ ਜ਼ਿਮੀਂਦਾਰੀ ਦਾ ਕੰਮ ਰਿਹਾ ਹੈ, ਜਿਨ੍ਹਾਂ ਦਾ ਜ਼ਿਮੀਂਦਾਰੇ ਦਾ ਕੰਮ ਰਿਹਾ ਹੈ ਉਹਨਾਂ ਨੂੰ ਪਤਾ ਹੈ ਗਾਡੀ ਮਾਰਗ ਕਿਹੜਾ ਹੈ, ਉਹ ਰਸਤਾ ਕਿਹੜਾ ਹੈ। ਗੱਡੀ ਦੇ ਰੇਹੜੇ ਦੇ ਦੋ ਪਹੀਏ ਲੱਗੇ ਹੁੰਦੇ ਸਨ ਤੇ ਬੈਲ ਬੌਲਦ ਜਿਹੜਾ ਹੈ ਉਹ ਵਿਚਾਲੇ ਹੀ ਚੱਲਦਾ ਸੀ ਤੇ ਡੰਡੀ 'ਚ ਖੇਤਾਂ 'ਚ ਚੱਲਦੇ ਤੇ ਡੰਡੀ ਬਣਦੀ ਸੀ ਰਸਤਾ। ਭਾਵੇਂ ਕਣਕ ਬੀਜੀ ਆ ਤੇ ਭਾਵੇਂ ਝੋਨਾ ਬੀਜਿਆ, ਭਾਵੇਂ ਨਰਮਾ ਹੈ, ਕਪਾਹ ਹੈ, ਕੋਈ ਵੀ ਫਸਲ ਹੈ, ਉਹਦੇ 'ਚ ਡੰਡੀ ਰਸਤਾ ਇੱਕ ਛੱਡਿਆ ਜਾਂਦਾ ਖੇਤਾਂ 'ਚ ਬਾਹਰ ਪੱਠੇ ਲਿਆਉਣ ਨੂੰ, ਫਸਲ ਲਿਆਉਣ ਨੂੰ। ਉਹ ਬੈਲ ਚੱਲਦੇ ਆ, ਗੱਡੀ ਚੱਲਦੀ, ਰਸਤਾ ਬਣਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਦ੍ਰਿਸ਼ਟਾਂਤ ਦੇ ਕਰਕੇ ਆਖਿਆ, ਸਤਿਗੁਰੂ ਸੱਚਾ ਪਾਤਸ਼ਾਹ ਗੁਰਮੁਖ ਗਾਡੀ ਰਾਹ ਚਲਾਇਆ। ਉਹ ਗੱਡੀ ਰਾਹ ਕਿਹੜਾ? ਬਿਲਕੁਲ ਰਸਤਾ ਸਿੱਧਾ। ਇੱਥੋਂ ਤੱਕ ਵੀ ਜਿਹੜੇ ਜਦੋਂ ਨਿੱਤ ਬੌਲਦ ਲੰਘਦਾ ਹੈ ਬੈਲ, ਨਿੱਤ ਆਪਾਂ ਜੋ ਕੇ ਲੈ ਕੇ ਜਾਂਦੇ ਹਾਂ, ਬੇਸ਼ੱਕ ਤੁਸੀਂ ਰੱਸਾ ਛੱਡ ਦਿਓ ਉਹਦਾ, ਰੱਸਾ ਛੱਡ ਕੇ ਪੱਠਿਆਂ ਦੀ ਪੰਡ ਰੱਖੋ ਰੇਹੜੇ 'ਤੇ, ਉੱਥੇ ਆਪ ਬਹਿ ਜਾਓ, ਰੱਸਾ ਛੱਡ ਦਿਓ, ਉਹਨੇ ਸਿੱਧੇ ਰਸਤੇ ਡੰਡੀ ਡੰਡੀ ਤੁਰੇ ਜਾਣਾ, ਕਿਉਂਕਿ ਉਹਦੇ ਟਾਇਰ ਪਹੀਏ ਉਹ ਚੱਲੀ ਜਾਣੇ ਸਿੱਧੇ ਰਸਤੇ 'ਚ, ਕਿਉਂਕਿ ਉਹ ਡੰਡੀ ਬਣ ਜਾਂਦੀ ਹੈ, ਪਹੀਏ ਦੇ ਨਾਲ ਰਸਤਾ ਬਣ ਜਾਂਦਾ ਹੈ, ਟਾਇਰਾਂ ਦੇ ਨਾਲ ਖੇਤਾਂ 'ਚ ਉਹ ਰਸਤੇ 'ਚ ਜਿਹੜਾ ਹੈ ਉਹ ਮਾਰਗ ਬਣ ਜਾਂਦਾ, ਉਹ ਬੌਲਦ ਸਿੱਧਾ ਸਿੱਧਾ ਚੱਲਦਾ ਹੈ, ਉਹ ਪਹੀਏ ਸਿੱਧੇ ਚੱਲਦੇ ਆ। ਇਸੇ ਤਰ੍ਹਾਂ ਭੂਲਹਿ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਮਾਰਗ 'ਤੇ ਤਾਂ ਅਸੀਂ ਵੀ ਚੱਲੇ ਹਾਂ, ਪਰ ਭੁੱਲੇ ਹੋਏ ਆ, ਭਟਕੇ ਹੋਏ ਆ, ਪਰ ਇਹ ਮਾਰਗ 'ਤੇ ਸਾਧ ਸੰਗਤ ਜੀ ਸਾਨੂੰ ਦੱਸਣਾ ਕਿਹਨੇ ਆ? ਭੂਲਹਿ ਮਾਰਗ ਜਿਨਹਿ ਬਤਾਇਆ, ਉਹ ਜਿਹੜਾ ਗੁਰੂ ਹੈ, ਸ਼ਬਦ ਗੁਰੂ ਹੈ, ਭੂਲਹਿ ਮਾਰਗ ਜਿਨਹਿ ਬਤਾਇਆ, ਉਹ ਐਸਾ ਜਿਹੜਾ ਗੁਰੂ ਹੈ, ਐਸਾ ਗੁਰ ਵਡਭਾਗੀ ਪਾਇਆ। ਪਰ ਨਾਲ ਇਹ ਵੀ ਗੱਲ ਦੱਸ ਦਿੱਤੀ, ਚੰਗਿਆਂ ਭਾਗਾਂ ਦੇ ਨਾਲ, ਚੰਗੇ ਕਰਮਾਂ ਦੇ ਨਾਲ ਐਸਾ ਗੁਰੂ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ। ਇਹ ਕਲੀਅਰ ਹੋ ਗਿਆ। ਮਾੜੇ ਭਾਗਾਂ ਤੋਂ ਬਗੈਰ ਗੁਰੂ ਘਰ 'ਚ ਆ ਕੇ ਬੈਠਣਾ, ਕਥਾ ਕੀਰਤਨ ਸੁਣਨਾ, ਪਾਠ ਸੁਣਨਾ, ਸਿਮਰਨ ਕਰਨਾ, ਭਾਗਾਂ ਤੋਂ ਬਗੈਰ ਇਹ ਦਾਤ ਜਿਹੜੀ ਪ੍ਰਾਪਤ ਨਹੀਂ ਹੁੰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭੂਲਹਿ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਵੱਡਿਆਂ ਭਾਗਾਂ ਵਾਲਾ ਐਸਾ ਗੁਰੂ ਹੈ ਜਿਨ੍ਹਾਂ ਨੇ ਸਾਨੂੰ ਭੂਲੇ ਮਾਰਗ 'ਚ ਪਾਇਆ। ਇਹ ਸ਼ਬਦ ਪੜ੍ਹ ਵੀ ਲੈਂਦੇ ਨੇ ਪ੍ਰਚਾਰਕ, ਆਪਾਂ ਵੀ ਅੱਜ ਪੜ੍ਹ ਲਈਏ, ਕਿਉਂਕਿ ਆਪਾਂ ਬਹੁਤ ਘੱਟ ਜਿਹੜਾ ਵਿੱਚ ਸ਼ਬਦ ਇਹ ਪੜ੍ਹਦੇ ਹਾਂ। ਜਿਹੜਾ ਹੈ ਆਪਾਂ ਵੀ ਨਾਲ ਇਹ ਸ਼ਰਵਣ ਕਰ ਲਈਏ। ਸਤਿਗੁਰਾਂ ਨੇ ਜਿਹੜਾ ਸਾਨੂੰ ਮਾਰਗ ਦੱਸਿਆ, ਭੂਲੇ ਮਾਰਗ ਜਿਨਹਿ ਬਤਾਇਆ, ਭੂਲੇ ਮਾਰਗ ਜਿਨਹਿ ਬਤਾਇਆ। ਐਸਾ ਗੁਰ ਵਡਭਾਗੀ ਪਾਇਆ, ਐਸਾ ਗੁਰ ਵਡਭਾਗੀ ਪਾਇਆ। ਭੂਲੇ ਮਾਰਗ ਜਿਨਹਿ ਬਤਾਇਆ, ਭੂਲੇ ਮਾਰਗ ਜਿਨਹਿ ਬਤਾਇਆ। ਐਸਾ ਗੁਰ ਵਡਭਾਗੀ ਪਾਇਆ, ਐਸਾ ਗੁਰ ਵਡਭਾਗੀ ਪਾਇਆ। ਇਹ ਵੱਡਿਆਂ ਭਾਗਾਂ ਦੇ ਨਾਲ ਐਸਾ ਗੁਰੂ ਪ੍ਰਾਪਤ ਹੋਇਆ ਹੈ। ਸਿਮਰ ਮਨਾ ਰਾਮ ਨਾਮ ਚਿਤਾਰੇ, ਮਨ ਵਿੱਚ ਜੋੜ ਕੇ, ਮਨ ਨੂੰ ਜੋੜ ਕੇ ਚਿੱਤ ਨੂੰ ਚਿਤਾਰੋ, ਜੋੜੋ। ਸਿਮਰ ਮਨਾ, ਸਿਮਰਨ ਕਰਨਾ ਕਰੋ। ਸਿਮਰ ਮਨਾ ਰਾਮ, ਰਮਿਆ ਹੋਇਆ ਨਾਮ ਚਿਤਾਰੇ, ਉਹਨੂੰ ਚੇਤਾ ਕਰਨਾ ਕਰੋ, ਚਿਤਾਰਨਾ ਕਰੋ, ਜਾਂ ਚਿੱਤ ਵਿੱਚ ਉਹਨੂੰ ਯਾਦ ਕਰੋ। ਬਸ ਰਹੇ ਹਿਰਦੇ ਗੁਰ ਚਰਨ ਪਿਆਰੇ, ਫੇਰ ਕੀ ਹੋਵੇਗਾ? ਹਿਰਦੇ ਵਿੱਚ ਚਰਨ ਕਮਲ ਵਸਣਗੇ ਉਹ ਪਿਆਰੇ ਦੇ। ਰਹਾਉ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਇਹ ਜਿਹੜਾ ਹੈ ਤਦਾਕਾਰ ਹੋਇਆ ਪਿਆ, ਇਹਦੇ 'ਚ ਭਿੱਜਿਆ ਪਿਆ, ਖੁੱਭਿਆ ਪਿਆ, ਇਹ ਲੱਗਿਆ ਪਿਆ, ਜੁੜਿਆ ਪਿਆ। ਇਸ ਤਰ੍ਹਾਂ ਵੀ ਅਰਥ ਕਰ ਦਿਓ, ਕਰ ਸਕਦੇ ਹਾਂ। ਕਾਮ ਦੇ ਵਿੱਚ ਕ੍ਰੋਧ, ਲੋਭ, ਮੋਹ, ਮਨ ਲੀਨਾ, ਇਹ ਜਿਹੜਾ ਹੈ ਇਹਦੇ ਵਿੱਚ ਦਾ ਤਦਾਕਾਰ ਹੋਇਆ ਪਿਆ ਹੈ। ਬੰਧਨ ਕਾਟ ਮੁਕਤ ਗੁਰ ਕੀਨਾ, ਪਰ ਗੁਰੂ ਕਿਹੜਾ ਹੈ? ਬੰਧਨ ਕਾਟ, ਬੰਧਨ ਕੱਟ ਦਿੰਦਾ ਹੈ। ਬੰਧਨ ਕਾਟ ਮੁਕਤ ਗੁਰ ਕੀਨਾ, ਇੰਨੀ ਸਮਰੱਥਾ ਹੈ ਕਿ ਉਹ ਬੰਧਨ ਕੱਟ ਦਿੰਦਾ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ, ਹਰਗੋਬਿੰਦ ਸਾਹਿਬ ਜੀ ਨੇ ਬੰਧਨ ਸਾਧ ਸੰਗਤ ਕੱਟੇ। ਗਵਾਲੀਅਰ ਦੇ ਕਿਲ੍ਹੇ ਵਿੱਚ ਐਸੀ ਉਹ ਕੈਦ ਸੀ ਜਿੱਥੇ ਜਿਉਂਦੇ ਜੀ ਤਾਂ ਰਾਜੇ ਜਾਂਦੇ ਸੀ, ਪਰ ਕੋਈ ਵੀ ਕੈਦੀ ਉੱਥੇ ਜਿਉਂਦੇ ਜੀ ਤਾਂ ਜਾਂਦਾ ਸੀ, ਪਰ ਉਹ ਕੈਦ ਐਸੀ ਸੀ ਵੀ ਉੱਥੋਂ ਉਹਦੀਆਂ ਹੱਡੀਆਂ ਹੀ ਪਿੰਜਰ ਹੀ ਵਾਪਸ ਆਉਂਦੇ ਸੀ ਮਰ ਕੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਰਉਪਕਾਰ ਛੇਵੇਂ ਪਾਤਸ਼ਾਹ ਨੇ ਕੀਤੇ, ਉਹ ਜਿਹੜੇ ਨੇ ਨਮਕ ਹਰਾਮੀ ਹੋ ਗਏ, ਗੱਦਾਰ ਹੋ ਗਏ। ਉਹਨਾਂ ਦੇ ਅੱਗੇ ਨਮਕ ਹਰਾਮ ਕੀਤਾ, ਦਸਵੇਂ ਪਾਤਸ਼ਾਹ ਤੇ ਚੜ੍ਹ ਕੇ ਆਏ, ਉਹਨਾਂ ਨੇ ਜੰਗ ਕੀਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਦੇ ਵਡੇਰਿਆਂ ਨੇ ਕੱਢਿਆ ਜੇਲ੍ਹਾਂ ਚੋਂ, ਕੈਦਾਂ ਚੋਂ, ਉਹਨਾਂ ਦੇ ਗਾਂਹ ਜਿਹੜਾ ਨਾ ਔਲਾਦ ਨੇ ਉੱਠ ਕੇ ਉਸੇ ਗੱਦੀ ਦੇ ਮਾਲਕ ਛੇਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦੇ ਨਾਲ, ਉਸੇ ਗੱਦੀ ਦੇ ਮਾਲਕ ਛੇਵੇਂ ਪਾਤਸ਼ਾਹ, ਉਸੇ ਗੱਦੀ ਦੇ ਮਾਲਕ ਦਸਵੇਂ ਪਾਤਸ਼ਾਹ ਨਾਲ ਜੰਗ ਕੀਤੀ, ਨਮਕ ਹਰਾਮੀ ਕੀਤੀ। ਇਹਦਾ ਮਤਲਬ ਇਹ ਆ ਵੀ ਨਮਕ ਹਰਾਮੀ ਸ਼ੁਰੂ ਤੋਂ ਚੱਲਦੀ ਆ ਰਹੀ ਆ, ਗੁਰੂਆਂ ਪੀਰਾਂ ਦੇ ਸਮਿਆਂ ਤੋਂ ਹੀ, ਭਗਤਾਂ ਸਾਹਿਬਾਨ ਦੇ ਸਮਿਆਂ ਤੋਂ ਹੀ। ਸੋ ਜਿਹੜਾ ਹੈ ਐਸੀ ਉਹ ਜੇਲ੍ਹ ਸੀ, ਜਿਉਂਦੇ ਜੀ ਕੋਈ ਆਉਂਦਾ ਨਹੀਂ ਸੀ, ਬਸ ਚਰਨੀਂ ਪੈ ਗਏ, ਮਹਾਰਾਜ ਤੁਸੀਂ ਕੱਢ ਲਿਆ, ਬਚਾ ਲਿਆ। ਕਹਿ ਤਾ ਰਾਜੇ ਨੂੰ, ਜਿਹੜੀਆਂ ਜਿਹੜੀਆਂ ਰਿਆਸਤਾਂ ਇਹਨਾਂ ਤੋਂ ਖੋਹੀਆਂ, ਜਿਹੜੇ ਜਿਹੜੇ ਰਾਜ ਭਾਗ ਜ਼ਮੀਨਾਂ ਖੋਹੇ, ਸਾਰੇ ਵਾਪਸ ਕਰਕੇ ਇਹਨਾਂ ਨੂੰ ਜਿਹੜਾ ਇੱਜ਼ਤ ਮਾਣ ਦੇ ਨਾਲ ਆਪੋ ਆਪਣੇ ਰਾਜ ਮਹਿਲਾਂ 'ਚ ਜ਼ਮੀਨਾਂ ਵਾਪਸ ਕਰਦੇ, ਰਿਆਸਤਾਂ ਵਾਪਸ ਕਰਦੇ। ਇਹ ਕਿਹੜਾ ਹੈ? ਇੱਥੇ ਸ਼ਬਦ ਆਇਆ, ਬੰਧਨ ਕਾਟ ਮੁਕਤ ਗੁਰ ਕੀਨਾ। ਧੰਨ ਆਖੋ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ, ਧੰਨ ਆਖੋ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ। ਪੂਨੇ ਦੀ ਜੇਲ੍ਹ ਵਿੱਚ ਦਸਵੇਂ ਪਾਤਸ਼ਾਹ ਨੇ ਉਹ ਸਕੇ ਭਰਾਵਾਂ ਨੂੰ ਘੋੜੇ ਦੀਆਂ ਰਕਾਬ 'ਚ ਜਿਹੜਾ ਹੈ ਹੱਥ ਪੜਾਅ ਕਰਕੇ ਪੈਰ ਤੇ ਚਰਨ ਤੇ ਪੂਨੇ ਦੀ ਜੇਲ੍ਹ ਵਿੱਚੋਂ ਕੱਢਿਆ। ਹੈਰਾਨ ਯਾਦ ਕਰਦੇ ਰਹਿੰਦੇ ਸੀ, ਹਮੇਸ਼ਾ ਬਾਣੀ ਪੜ੍ਹਦੇ ਰਹਿੰਦੇ ਸੀ। ਇੱਕ ਦਿਨ ਆਏ ਦਸਵੇਂ ਪਾਤਸ਼ਾਹ ਘੋੜੇ ਤੇ, ਬਸ ਆਕਾਸ਼ ਉੱਤੇ ਦੇ ਉੱਤੇ ਉਡਾ ਕੇ ਲੈ ਗਏ, ਕਹਿੰਦੇ ਆ ਜਾਓ। ਰੁਸਮਤ ਰਾਏ ਤੇ ਬਾਲਾ ਰਾਏ, ਇਹ ਨਾਮ ਆਉਂਦੇ ਨੇ ਜਿਨ੍ਹਾਂ ਦੇ ਦੋ ਜਿਹੜੇ ਨੇ ਇਸ ਤਰ੍ਹਾਂ ਭਰਾ, ਉਹਨਾਂ ਨੂੰ ਕੈਦ ਦੇ ਵਿੱਚੋਂ, ਸ਼ਾਇਦ ਹੋ ਸਕਦਾ ਵਿਸਰਦਾ ਹੋਵਾਂ ਮੈਂ, ਪਿਓ ਪੁੱਤ ਹੋਣ, ਕਹਿਣ ਤੋਂ ਭਾਵ ਦੋਵਾਂ ਨੂੰ ਪੂਨੇ ਦੀ ਜਿਹੜੀ ਆ ਜੇਲ੍ਹ ਦੇ ਵਿੱਚੋਂ ਰਿਹਾ ਕਰਾਇਆ ਦਸਵੇਂ ਪਾਤਸ਼ਾਹ ਨੇ, ਆਕਾਸ਼ 'ਚ ਉਡਾ ਕੇ ਲੈ ਗਏ। ਕਹਿੰਦੇ ਮਹਾਰਾਜ ਉਹ ਸਾਨੂੰ ਫੇਰ ਫੜ ਲੈਣਗੇ, ਫੇਰ ਆ ਜਾਣਗੇ। ਕਹਿੰਦੇ ਹਿੰਮਤ ਪੈਣੀ ਨਹੀਂ ਕਹਿੰਦੇ ਉਹਨਾਂ ਦੀ ਹੁਣ ਤੁਹਾਨੂੰ ਫੜਨ ਦੀ, ਕਹਿੰਦੇ ਤੁਸੀਂ ਆਜ਼ਾਦ ਹੋ। ਐਸਾ ਗੁਰੂ ਬੰਧਨ ਕਾਟ ਮੁਕਤ ਗੁਰ ਕੀਨਾ। ਕਿੰਨਿਆਂ ਕੁ ਦੀ ਗੱਲ ਕਰੀਏ। ਪਹਿਲੇ ਪਾਤਸ਼ਾਹ ਵੇਲੇ ਜਿਹੜਾ ਹੈ ਲੁਕ ਗਿਆ, ਛਿਪ ਗਿਆ ਪਾਥੀਆਂ ਦੇ ਘੂਰੇ ਦੇ ਵਿੱਚ। ਆਪੋ ਆਪਣੀ ਬੋਲੀ ਆ ਇਲਾਕੇ ਦੀ, ਜਿੱਥੇ ਪਾਥੀਆਂ ਪੱਥਦੇ ਆ ਉਹ ਬਣੇ ਹੁੰਦੇ ਆਪਣੇ ਕੋਠੇ ਜਿਹੇ ਬਣਾਏ ਹੁੰਦੇ ਆਪਾਂ, ਉੱਥੇ ਲੁਕ ਗਿਆ ਤੇ ਸੱਪ ਲੜ ਗਿਆ, ਮਰ ਗਿਆ। ਕਹਿ ਤਾ ਘਰ ਦੀ ਨੂੰ ਸਿਖਾ ਤਾ ਵੀ ਕਹਿ ਦੇ ਵੀ ਘਰੇ ਨਹੀਂ, ਤੇ ਉਹਨੇ ਕਹਿ ਤਾ ਜੀ ਘਰੇ ਨਹੀਂ। ਮਹਾਰਾਜ ਕਹਿੰਦੇ ਨਹੀਂ ਤੇ ਫਿਰ ਨਹੀਂ। ਮੂਲਾ ਖੱਤਰੀ ਦਸਵੇਂ ਪਾਤਸ਼ਾਹ ਨੇ ਤੀਰ ਮਾਰ ਕੇ ਉਹ ਸਥਾਨ ਹਜੂਰ ਸਾਹਿਬ ਬਣਿਆ ਹੈ, ਮੁਕਤ ਕੀਤਾ। ਕਹਿੰਦੇ ਪਹਿਲਾਂ ਵੀ ਇਹ ਭੱਜਦਾ ਸੀ ਬੜਾ ਸਾਡੇ ਤੋਂ, ਹੁਣ ਕਹਿੰਦੇ ਮੁਕਤ ਕਰ ਦੇ, ਇੱਕ ਤੀਰ ਬਖਸ਼ਿਆ ਤੇ ਮੁਕਤ ਕਰਤਾ ਮੂਲੇ ਖੱਤਰੀ ਨੂੰ, ਉਧਾਰ ਕੀਤਾ। ਕਿੱਥੇ ਪਹਿਲਾ ਅਵਤਾਰ, ਕਿੱਥੇ ਦਸਵਾਂ ਅਵਤਾਰ। ਕਈ ਵਾਰ ਐਡਾ ਲੰਬਾ ਗੇੜਾ ਪਵਾ ਦਿੰਦੇ ਆ ਮਹਾਰਾਜ, ਜਦੋਂ ਬਾਗੀ ਕੋਈ ਹੋ ਜੇ ਨਾ ਮਹਾਰਾਜ ਤੋਂ, ਇੰਨੀਆਂ ਲੰਬੀਆਂ ਜਿਹੜਾ ਹੈ ਉਹ ਕਹਿਣ ਤੋਂ ਭਾਵ ਨੂੰ ਸਮਾਂ ਇੰਨਾ ਲੰਬਾ ਲੱਗ ਜਾਂਦਾ। ਸੋ ਕਿੰਨਿਆਂ ਕੁ ਦੀ ਗੱਲ ਕਰੀਏ, ਇਤਿਹਾਸ ਬੜਾ ਲੰਬਾ, ਆਪਾਂ ਸਮੇਂ ਅਨੁਸਾਰ ਜਿਹੜੇ ਅੱਖਰੀ ਅਰਥ ਕਰਦੇ ਹਾਂ, ਕਿਉਂਕਿ ਮੈਂ ਇਹ ਚੀਜ਼ ਨੂੰ ਸਮਝਦਾ ਵੀ ਆਪਾਂ 10-15 ਮਿੰਟ, 20 ਮਿੰਟ ਤਾਂ ਬਹਿ ਸਕਦੇ ਹਾਂ, ਬਹੁਤਾ ਸਮਾਂ ਕਿਉਂਕਿ ਅਭਿਆਸ ਨਹੀਂ ਹੈ ਸੰਗਤ ਦਾ, ਇਸ ਕਰਕੇ ਬਹਿ ਨਹੀਂ ਸਕਦੀ। ਸੋ ਹੌਲੀ ਹੌਲੀ ਅਭਿਆਸ ਬਣੇਗਾ। ਸੋ ਆਪਾਂ ਵੀ ਭਾਵੇਂ ਰਹਿਰਾਸ ਸਾਹਿਬ ਕਰਕੇ ਸਮਾਪਤੀ ਕਰਕੇ ਤੇ 20 ਮਿੰਟਾਂ 'ਚ ਛੁੱਟੀ ਕਰ ਦਈਏ, ਪਰ ਅਸੀਂ ਚਾਹੁੰਦੇ ਹਾਂ ਵੀ ਜੋ ਸਿੱਖੀ ਦੀ ਪ੍ਰਚਾਰ ਪ੍ਰਸਾਰ ਦੀ ਗੱਲ, ਜਿੰਨਾ ਚਿਰ ਸਾਡਾ ਅੰਨ ਜਲ ਦਾਣਾ ਪਾਣੀ ਲਿਖਿਆ, ਅਸੀਂ ਚਾਹੁੰਦੇ ਹਾਂ ਵੀ ਗੁਰਸਿੱਖੀ ਦੀ ਗੱਲ ਜਿਹੜੀ ਪ੍ਰਚਾਰ ਪ੍ਰਸਾਰ ਉਹ ਬਾਣੀ ਦਾ ਕਿਸੇ ਨਾ ਕਿਸੇ ਦੇ ਕੰਨਾਂ 'ਚ ਪਵੇ ਤੇ ਕਿਸੇ ਨਾ ਕਿਸੇ ਦਾ ਉਧਾਰ ਹੋ ਗਿਆ, ਉਹਦਾ ਸਾਡਾ ਵੀ ਆਇਆ ਸਫਲਾ ਤੇ ਸਾਡਾ ਵੀ ਉਧਾਰ ਹੋਏਗਾ, ਕੋਈ ਨਾ ਕੋਈ ਜੁੜੇਗਾ। ਇਸ ਵਾਸਤੇ ਕਿਸੇ ਨਾ ਕਿਸੇ ਦੇ ਕੰਨ 'ਚ ਸਿੱਖੀ ਦੀ ਗੱਲ, ਬਾਣੀ ਦੀ, ਬਾਣੇ ਦੀ, ਸਿੱਖੀ ਦੀ, ਇਤਿਹਾਸ ਦੀ, ਗਾਥਾਵਾਂ, ਸਾਖੀਆਂ, ਇਹ ਗੁਰੂ ਸਾਹਿਬ ਦਾ ਜੀਵਨ ਪਤਾ ਲੱਗੇਗਾ ਸਾਨੂੰ। ਇਸ ਵਾਸਤੇ ਜਿਹੜਾ ਹੈ ਬੰਧਨ ਕਾਟ ਮੁਕਤ ਗੁਰ ਕੀਨਾ, ਇਹ ਗੁਰੂ ਮੁਕਤ ਕਰ ਦਿੰਦਾ ਬੰਧਨ ਕੱਟ ਕੇ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਇਹ ਕਦੇ ਜੰਮਦਾ ਹੈ, ਕਦੇ ਮਰਦਾ, ਕਦੇ ਦੁੱਖ ਪ੍ਰਾਪਤ ਹੁੰਦੇ, ਕਦੇ ਸੁੱਖ, ਐਸੀ ਜਿਹੜੀ ਇਹਦੀ ਹਾਲਤ ਹੈ ਵਾਰ-ਵਾਰ ਜੀਵ ਦੀ। ਚਰਨ ਕਮਲ ਗੁਰ ਆਸਰਮ ਥੀਆ, ਜੇ ਗੁਰੂ ਚਾਵੇ ਟਿਕਾਣਾ, ਆਸਰਮ ਨੂੰ ਟਿਕਾਣਾ ਜਿਹੜਾ ਉਹਦੇ ਚਰਨਾਂ ਪਾਸ, ਕਮਲਾਂ ਪਾਸ ਦੇ ਦਿੰਦਾ ਹੈ ਤੇ ਮੁਕਤ ਕਰ ਦਿੰਦਾ ਹੈ। ਅਗਨ ਸਾਗਰ ਬੁੜਤ ਸੰਸਾਰਾ, ਇਹ ਜਿਹੜਾ ਅਗਨ ਦਾ, ਅੱਗ ਦਾ ਸੰਸਾਰ ਹੈ, ਇਹ ਅੱਗਾਂ ਕਿਹੜੀਆਂ ਕਿਹੜੀਆਂ ਨੇ? ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ। ਨਦੀਆਂ ਪਾਣੀ ਦੀਆਂ ਚੱਲਦੀਆਂ ਵੇਖੀਆਂ ਨਾ ਆਪਾਂ, ਕਹਿੰਦੇ ਨੇ ਇੱਥੇ ਜਿਹੜੀਆਂ ਤ੍ਰਿਸ਼ਨਾ ਦੀਆਂ ਅੱਗਾਂ, ਇੱਥੇ ਜਿਹੜੀਆਂ ਹੈ, ਜਿਹੜੀਆਂ ਹੋਰ ਪ੍ਰਕਾਰ ਦੀਆਂ ਕਾਮ ਕ੍ਰੋਧ ਲੋਭ ਹੰਕਾਰ ਦੀ ਅੱਗਾਂ ਦੀ ਨਦੀਆਂ ਚੱਲਦੀਆਂ ਪਈਆਂ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਰਜਹਿ ਨਾਨਕਾ ਤਰੀਏ ਕਰਮੀ ਲਗ। ਸੋ ਇਸ ਵਾਸਤੇ ਅਗਨ ਸਾਗਰ ਬੁੜਤ ਸੰਸਾਰਾ, ਇਹ ਐਸੀ ਜਿਹੜੀ ਹਾਲਤ ਹੋਈ ਪਈ ਆ, ਜਿਹੜਾ ਅੱਗ ਦਾ ਸਾਗਰ ਹੈ, ਬੁੜਤ ਸੰਸਾਰਾ, ਜੀਵ ਡੁੱਬ ਰਿਹਾ ਵਿੱਚ ਸੰਸਾਰ 'ਚ। ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ, ਬਾਂਹ ਫੜ ਕੇ ਸਤਿਗੁਰੂ ਜੀ ਸਾਨੂੰ ਬਾਂਹ ਫੜ ਕੇ ਜਿਹੜਾ ਸਾਡਾ ਨਿਸਤਾਰਾ ਕਰ ਦਿਓ। ਜਿਸ ਤਰ੍ਹਾਂ ਪਿੱਛੇ ਆਪਾਂ ਕਥਾ ਸੁਣੀ ਸੀ ਕਈ ਦਿਨ ਪਹਿਲਾਂ, 100 ਸੁਹਾਗਣ ਦਾ ਬਾਂਹ ਫੜ ਕੇ ਉਧਾਰ ਕਰਤਾ, ਮੂਲੇ ਖੱਤਰੀ ਦਾ ਸਤਿਗੁਰੂ ਜੀ ਨੇ ਕਰਤਾ। ਇਸੇ ਤਰ੍ਹਾਂ ਭੂਮੀ ਚੋਰ ਨੂੰ ਬ੍ਰਹਮ ਗਿਆਨ ਦੇਤਾ, ਉਧਾਰ ਕਰਤਾ। ਸੱਜਣ ਠੱਗ ਬੰਦੇ ਮਾਰ ਕੇ ਧਨ ਲੁੱਟਣ ਵਾਲਾ, ਉਹਨੂੰ ਬ੍ਰਹਮ ਗਿਆਨ ਦੇਤਾ, ਉਹਦੀ ਬਾਂਹ ਫੜ ਲਈ।
ਬਾਬਾ ਬਿਧੀ ਚੰਦ ਜੀ ਦੀ ਮੱਝ ਜਿਹੜੀ ਹੈ ਬਾਂਹ ਫੜ ਲਈ, ਇਸ ਪ੍ਰਕਾਰ ਬ੍ਰਹਮ ਗਿਆਨ ਦੇਤਾ। ਕਿੰਨਿਆਂ ਕੁ ਦੀ ਸਾਧ ਸੰਗਤ ਜੀ ਆਪਾਂ ਗੱਲ ਕਰੀਏ, ਜਿਹੜਾ ਹੈ ਕਾਇਆ ਕਲਪ ਕਰਤੀ, ਜਿਹੜਾ ਬੰਦਿਆਂ ਨੂੰ ਮਾਰ ਕੇ ਜਾਂ ਕੜਾਹਿਆਂ 'ਚ ਜਿਉਂਦੇ ਸੁੱਟ ਕੇ, ਤੇਲ ਪਾ ਕੇ ਤਲ ਕੇ ਖਾਂਦਾ ਸੀ, ਕੌਡਾ ਰਾਖਸ਼ ਜਿਹਨੂੰ ਕਹਿੰਦੇ ਸੀ, ਉਹ ਪ੍ਰੇਤ ਸੀ, ਭੂਤ ਸੀ, ਉਹ ਪ੍ਰੇਤ ਦਾ ਉਧਾਰ ਕੀਤਾ। ਕਿੰਨਿਆਂ ਕੁ ਦੀ ਗੱਲ ਕਰੀਏ, ਸਤਿਗੁਰਾਂ ਨੇ ਬਾਂਹ ਫੜੀ। ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ, ਉਹਨਾਂ ਦਾ ਪਾਰਾ ਉਤਾਰ ਕਰ ਦਿੱਤਾ। ਐਸੀ ਸਮਰੱਥਾ ਹੈ ਉਹ ਕੇਵਲ ਤੇ ਕੇਵਲ ਕਿਹਦੇ ਵਿੱਚ? ਪਹਿਲਾਂ ਸ਼ਬਦ ਆਏ ਸੀ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕੇਵਲ ਤੇ ਕੇਵਲ ਉਹ ਬਾਬੇ ਨਾਨਕ ਵਿੱਚ ਸਮਰੱਥਾ ਹੈ, ਉਹ ਸ਼ਬਦ ਗੁਰੂ ਵਿੱਚ ਸਮਰੱਥਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਮਾਫ਼ੀ ਬਖਸ਼ਣੀ। ਸਮੇਂ ਦੀ ਇੱਥੇ ਸਮਾਪਤੀ, ਕਿਉਂਕਿ ਅਗਾਧ ਬੋਧ ਕਥਾ ਹੈ, ਅਗਾਧ ਬੋਧ, ਅੰਤ ਨਹੀਂ ਆਪਾਂ ਇਹਦਾ ਪਾ ਸਕਦੇ। ਅਰਥ ਹਨ, ਬਹੁਤ ਅਰਥ ਬਣਦੇ ਨੇ। ਇੱਕ ਹੁਕਮਨਾਮੇ ਸਾਹਿਬ ਦੇ ਇੱਕ ਇੱਕ ਸ਼ਬਦ ਦੇ ਕਈ ਕਈ ਦਿਨ ਸਾਧ ਸੰਗਤ ਜੀ ਕਥਾ ਹੋ ਸਕਦੀ, ਇੱਕ ਕੇਵਲ ਸ਼ਬਦ ਦੀ। ਇਕੱਲਾ ਹੁਕਮਨਾਮਾ ਸਾਹਿਬ ਦੀ ਗੱਲ ਨਹੀਂ ਕਰ ਰਿਹਾ ਮੈਂ। ਹੁਕਮਨਾਮਾ ਸਾਹਿਬ ਤਾਂ ਪੰਜ ਪੰਕਤੀਆਂ, ਛੇ ਆ, ਸੱਤ ਆ, ਇੱਕ ਇੱਕ ਸ਼ਬਦ ਦੀ, ਜਿਵੇਂ ਪਹਿਲੀ ਪੰਕਤੀ ਦੀ ਆਪਾਂ ਲੈ ਲਈਏ, ਭੂਲੇ ਮਾਰਗ ਜਿਨਹਿ ਬਤਾਏ, ਇਹਦੀ ਹੀ ਵਿਚਾਰ ਕਰਨੀ ਪਵੇ ਤੇ ਬਹੁਤ ਵੱਡਾ ਇਤਿਹਾਸ ਆ, ਇਹਦੀ ਵਿਚਾਰ ਹੋ ਸਕਦੀ ਆ। ਸਤਿਗੁਰੂ ਜੀ ਕਿਰਪਾ ਕਰਨ। ਸੋ ਆਪਾਂ ਇੱਥੇ ਸਮੇਂ ਦੀ ਸਮਾਪਤੀ, ਭੁੱਲ ਚੁੱਕ ਦੀ ਮਾਫ਼ੀ ਬਖਸ਼ਣੀ। ਦੁਖ ਸੁਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ। ਅਗਨ ਸਾਗਰ ਬੁੜਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।